ਇਲੀਗਲ ਪਤਾ ਨਹੀਂ ਹੁਣ ਅਦਰ ਡਿਸਟ੍ਰਿਕਟਸ ਵਾਲੇ ਅ, ਭੇਜ ਰਹੇ ਆ ਸ਼ਰਾਬ, ਤਾਂ ਅਸੀਂ ਤਾਂ ਨਾਕੇ ਲਾ ਕੇ ਫੜ ਸਕਦੇ ਆ ਨਾ। ਹੈ ਤਾਂ ਡਿਊਟੀ ਪੇਡ ਹੈ, ਪਰ ਅਦਰ ਡਿਸਟ੍ਰਿਕਟ ਭੇਜ ਰਹੇ ਆ ਜੀ, ਪਠਾਨਕੋਟ ਨੂੰ ਖਰਾਬ ਕਰ ਰਹੇ ਆ।
ਕਿੰਨੀਆਂ ਪੇਟੀਆਂ ਫੜੀਆਂ ਗਈਆਂ ਔਰ ਕੀ ਮਾਮਲਾ ਹੈ?
ਇੱਕ ਸੌ ਅਠਾਨਵੇਂ ਪੇਟੀਆਂ ਮੈਂ ਕਲੱਬ ਕਲੱਬ ਵਿਸਕੀ ਹੈ ਤੇ ਉਸ ਤੇਤੀ ਪੇਟੀਆਂ ਰਾਇਲ ਸਟੈਗ ਹੈ ਔਰ ਬੱਤੀ ਪੇਟੀਆਂ ਹੈਗੀਆਂ ਨੇ ਜਿਹੜੀਆਂ ਮੈਕਡਾਵਲ ਦੀਆਂ।
ਅਹ ਨਾਮਜ਼ਦ ਕੀਤੇ ਲੋਕ?
ਨਾਮਜ਼ਦ ਟਰੱਕ ਡਰਾਈਵਰ ਫੜ ਲਿਆ ਜੀ। ਉਸ ਤੋਂ ਬਾਅਦ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਆਈ ਹੈ, ਕੀ ਆਈ ਹੈ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਐਫ ਆਈ ਆਰ ਹੋ ਗਈ ਹੈ। ਹਾਂਜੀ, ਰਾਤੀ ਹੋ ਗਈ ਐਫ ਆਈ ਆਰ।
ਰੂਟੀਨ ਤੁਹਾਡੀ ਕਾਰਵਾਈ ਹੈ ਜੀ?
ਸਾਰੇ ਮੇਰੇ ਇੰਸਪੈਕਟਰ ਟਾਈਮ ਟੂ ਟਾਈਮ ਕਰ ਰਹੇ ਨੇ, ਰੇਡਸ ਕਰ ਰਹੇ ਨੇ, ਪਰਚੇ ਕਰ ਰਹੇ ਨੇ ਜੀ। ਹਾਂਜੀ, ਉਹ ਵੀ ਇਲਿਸਿਟ ਨੂੰ ਤਾਂ ਅਸੀਂ ਨਕੇਲ ਪਾ ਹੀ ਰਹੇ ਹਾਂ।
ਰਾਤ ਤਕਰੀਬ ਸਵਾ ਅੱਠ ਵਜੇ ਨਾਕਾ ਮੀਰਥਲ ਤੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਸ਼ਰਾਬ ਫੜੀ ਗਈ ਸੀਗੀ ਤੇ ਜਿੱਥੇ ਆਪਾਂ ਜਾ ਕੇ ਮੌਕੇ ਤੇ ਬਰਾ ਉਹਨਾਂ ਦੀ ਸ਼ਰਾਬ ਨੂੰ ਰਿਕਵਰ ਉਹਨਾਂ ਕੋਲੋਂ ਲਿਆ, ਕਬਜ਼ਾ 'ਚ ਲਿਆ ਤੇ ਉਸੇ ਆਧਾਰ ਤੇ ਪਰਚਾ ਦਰਜ ਕੀਤਾ। ਇਹਦੇ ਵਿੱਚ ਟੋਟਲ ਜਿਹੜੀਆਂ ਦੋ ਸੌ ਪੈਂਹਠ ਪੇਟੀਆਂ ਸ਼ਰਾਬ ਫੜੀਆਂ ਗਈਆਂ, ਜਿਹਦੇ ਵਿੱਚ ਇੱਕ ਸੌ ਅਠਾਨਵੇਂ ਪੇਟੀਆਂ ਕਲੱਬ ਗੋਲਡ ਰਮ ਸੀਗੀ, ਵਿੱਚ ਬੱਤੀ ਪੇਟੀਆਂ ਰਾਇਲ ਸਟੈਗ ਦੀਆਂ ਸੀਗੀਆਂ, ਤੇਤੀ ਪੇਟੀਆਂ ਮੈਕਡਾਵਲ ਦੀਆਂ ਸੀਗੀਆਂ ਤੇ ਦੋ ਪੇਟੀਆਂ ਬਲੈਂਡਰ ਪ੍ਰਾਈਡ ਦੀ ਸੀਗੀਆਂ। ਇਸ ਵਿੱਚ ਆਪਾਂ ਐਕਸਾਈਜ਼ ਐਕਟ ਇਕਾਹਠ ਤੇ ਅਠੱਤਰ ਦੋ ਦੇ ਤਹਿਤ ਪਰਚਾ ਦਰਜ ਕੀਤਾ।
ਕਿਹਦੇ ਤੇ ਸਰ?
ਹਾਂਜੀ, ਦੋਸ਼ੀ ਦਾ ਨਾਂ ਕਮਲ ਪਠਾਨੀ ਹੈਗਾ, ਜਿੱਥੇ ਪਰਚਾ ਦਰਜ ਹੋਇਆ ਆ। ਟਾਂਡੇ ਤੋਂ ਲੈ ਕੇ ਆ ਰਿਹਾ ਸੀਗਾ ਤੇ ਇਹਨੇ ਪਠਾਨਕੋਟ ਸ਼ਰਾਬ ਲੈ ਕੇ ਜਾਣਾ ਸੀਗਾ।
ਕਿੱਥੋਂ ਦਾ ਰਹਿਣ ਵਾਲਾ?
ਰਮ ਦੀ ਸ਼ਰਾਬ ਦਾ ਹਾਲੇ ਸਾਰੇ ਲੇਬਲ ਪੱਟੇ ਹੋਏ ਸੀਗੇ। ਇਹਦੇ ਰਿਗਾਰਡਿੰਗ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਹਜੇ ਲੈਣੀ ਬਾਕੀ ਹੈ। ਆ ਲਿਖਤੀ ਰਿਪੋਰਟ ਐਕਸਾਈਜ਼ ਡਿਪਾਰਟਮੈਂਟ ਤੋਂ ਲੈ ਕੇ ਜੋ ਵੀ ਹੈਗਾ ਅਗਲੀ ਕਾਰਵਾਈ ਦੇ ਵਿੱਚ।
ਦੋਸ਼ੀ ਕਿੱਥੋਂ ਦਾ ਰਹਿਣ ਵਾਲਾ?
ਅਹ ਹਾਂਜੀ, ਇਹ ਦੋ ਨੰਬਰ 'ਚ ਵਿਕਣ ਵਾਲੀ ਸ਼ਰਾਬ ਸੀਗੀ, ਪਰ ਇਹ ਠੇਕਿਆਂ ਦੀ ਹੀ ਸ਼ਰਾਬ ਸੀਗੀ, ਕਿਸੇ ਨਾ ਕਿਸੇ ਅਹ ਠੇਕੇ ਦੀ ਸ਼ਰਾਬ ਸੀਗੀ ਜਿਹੜੀ ਇੱਥੇ ਵਿਕਣ ਲਈ ਆਈ ਸੀਗੀ। ਅਜੇ ਤੱਕ ਅਹ ਉਹਨੇ ਬਸ ਆਹੀ ਦੱਸਿਆ ਕਿ ਮੈਂ ਪਠਾਨਕੋਟ ਇਹ ਸ਼ਰਾਬ ਪਹੁੰਚਾਉਣੀ ਸੀਗੀ ਤੇ ਕਿਸ ਨੂੰ ਪਹੁੰਚਾਉਣੀ ਸੀਗੀ ਉਹਦਾ ਨਾਂ ਹਜੇ ਉਸ ਬੰਦੇ ਨੂੰ ਆਪ ਖੁਦ ਨਹੀਂ ਪਤਾ ਉਹਦਾ। ਉਹਦੇ ਬਾਰੇ ਆਪਾਂ ਛਾਣਬੀਨ ਕਰ ਰਹੇ ਹਾਂ। ਉਹਦੇ ਬਾਰੇ ਜਿੱਦਾਂ ਪਤਾ ਚੱਲੇਗਾ, ਉਸ ਹਿਸਾਬ ਨਾਲ ਉਹਦੇ ਤੇ ਕਾਰਵਾਈ ਕੀਤੀ ਜਾਏਗੀ।
ਸਰ, ਇਸ ਤੋਂ ਪਹਿਲੇ ਵੀ ਕੋਈ ਕੇਸ ਹੈਗੇ ਇਹਨਾਂ ਦੇ?
ਉਹ ਉਹਦੇ ਰਿਗਾਰਡਿੰਗ ਹਲੇ ਚੱਲ ਰਹੀ ਛਾਣਬੀਨ ਚੱਲ ਰਹੀ ਹੈ।
ਪਠਾਨਕੋਟ ਕਿਸ
ਪਠਾਨਕੋਟ ਇਹਨੇ ਸਿੰਬਲ ਚੌਂਕ ਛੱਡਣੀ ਸੀਗੀ ਸ਼ਰਾਬ।
ਦੋਸ਼ੀ ਸਰ?
ਅ, ਪਠਾਨਕੋਟ ਦਾ ਹੀ ਰਹਿਣ ਵਾਲਾ।
ਇੱਥੇ ਕੋਈ ਪਹਿਲਾਂ ਕੋਈ ਮਾਮਲਾ ਦਰਜ ਹੈ?
ਪਹਿਲਾਂ ਹਜੇ ਉਹਦੇ ਬਾਰੇ ਛਾਣਬੀਨ ਚੱਲ ਰਹੀ ਹੈ, ਚੈਕਿੰਗ ਕੀਤੀ ਜਾਏਗੀ, ਉਹਦੇ ਬਾਅਦ ਪਤਾ ਚੱਲੇਗਾ। ਇੱਥੇ ਵਾਲਾ ਸੀਗਾ ਟਰੱਕ ਦੇ ਵਿੱਚ।
ਇਹਦੇ ਨਾਲ ਹੋਰ ਵੀ? ਠੀਕ ਹੈ।